ਕਿਰਾਨਾ ਦੁਕਾਨ ਤੇ ਪੈਟਰੋਲ ਪਾ ਕੇ ਅੱਗ ਲਗਾ ਦਿੱਤੀ ਗਈ ਹੈ। ਮੌਕੇ ਤੇ ਦਹਿਸ਼ਤਗਰਦੀ ਦੀਆਂ ਇਹ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕਿਵੇਂ ਸ਼ਰੇਆਮ ਇੱਕ ਦੁਕਾਨ ਤੇ ਪੈਟਰੋਲ ਪਾ ਕੇ ਅੱਗ ਲਗਾਈ ਗਈ ਹੈ, ਜਿਸ ਤੋਂ ਬਾਅਦ ਮੌਕੇ ਤੇ ਹੜਕੰਪ ਮਚ ਗਿਆ ਹੈ। ਤਾਂ ਦੁਕਾਨ ਦੇ ਬਾਹਰ ਇੱਕ ਖੜਾ ਸ਼ਖਸ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਹੈ, ਜਿਸ ਦੇ ਅੱਗੇ ਹੀ ਇਸ ਦੁਕਾਨ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ ਤੇ ਗੁੰਡਾਗਰਦੀ ਦਾ ਇਹ ਸ਼ਰੇਆਮ ਨੰਗਾ ਨਾਚ ਹੋਇਆ ਹੈ।
मारेंगे माचिस से मारे ना, देख ले सतबीर रानी लग गई रे पापा के, पापा के। मुझे आगे लग गई रे, मुझे आगे लग गई दादा यार, मादा तो भगा रे हमसे, वाह दादा रे, वाह दादा रे, वाह दादा रे, ला भैया पानी ले आ रे। यही पटाखा था ना, पटाखा था ना। देख ले भैया के तो भगता हमारे भगता है तो भैया के तो मादा चौधन से भाग गए, आगे लगवा ही नहीं रे।
ਕਿਰਾਨਾ ਦੁਕਾਨ ਤੇ ਪੈਟਰੋਲ ਪਾ ਕੇ ਅੱਗ ਲਗਾ ਦਿੱਤੀ ਗਈ ਹੈ। ਮੌਕੇ ਤੇ ਦਹਿਸ਼ਤਗਰਦੀ ਦੀਆਂ ਇਹ ਤਸਵੀਰਾਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਤਾਂ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈ ਕਿ ਕਿਵੇਂ ਸ਼ਰੇਆਮ ਇੱਕ ਦੁਕਾਨ ਤੇ ਪੈਟਰੋਲ ਪਾ ਕੇ ਅੱਗ ਲਗਾਈ ਗਈ ਹੈ, ਜਿਸ ਤੋਂ ਬਾਅਦ ਮੌਕੇ ਤੇ ਹੜਕੰਪ ਮਚ ਗਿਆ ਹੈ। ਤਾਂ ਦੁਕਾਨ ਦੇ ਬਾਹਰ ਇੱਕ ਖੜਾ ਸ਼ਖਸ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਹੈ, ਜਿਸ ਦੇ ਅੱਗੇ ਹੀ ਇਸ ਦੁਕਾਨ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ ਤੇ ਗੁੰਡਾਗਰਦੀ ਦਾ ਇਹ ਸ਼ਰੇਆਮ ਨੰਗਾ ਨਾਚ ਹੋਇਆ ਹੈ।
मारेंगे माचिस से मारे ना, देख ले सतबीर रानी लग गई रे पापा के, पापा के। मुझे आगे लग गई रे, मुझे आगे लग गई दादा यार, मादा तो भगा रे हमसे, वाह दादा रे, वाह दादा रे, वाह दादा रे, ला भैया पानी ले आ रे। यही पटाखा था ना, पटाखा था ना।
देख ले दही के चोद भगता हमारे भगता है दही के चोद मादा चोद से भग गए, आगी लगवा दई।